ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਟੱਲੀ ਵਾਲਾ ਬਟਨ ਹੈ ਜਿਹੜਾ, ਉਹਨੂੰ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਬਾਕੀ ਦੇਖੋ, ਹਾਜ਼ਰੀ ਜ਼ਰੂਰ ਲਵਾਇਆ ਕਰੋ ਕਮੈਂਟ ਬਾਕਸ ਦੇ ਵਿੱਚ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ। ਇਹਨਾਂ ਛੋਟੀ ਛੋਟੀ ਚੀਜ਼ਾਂ ਨਾਲ ਤੁਹਾਡੀ ਹਾਜ਼ਰੀ ਲੱਗ ਜੇ, ਤੁਹਾਨੂੰ ਫਾਇਦੇ ਮਿਲਣਗੇ। ਅੱਜ ਜਿਹੜੀ ਆਪਾਂ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਇਹ ਤੁਹਾਡੇ ਬਹੁਤ ਹੀ ਫਾਇਦੇ ਕਰਨ ਵਾਲੀ ਹੈ। ਘਰ ਦੀ ਗਰੀਬੀ ਦੂਰ ਹੋਵੇਗੀ, ਬੱਚਿਆਂ ਦੇ ਵਿਆਹ ਹੋਣਗੇ, ਬੱਚੇ ਨਹੀਂ ਪੜ੍ਹਦੇ ਪੜ੍ਹਨ ਲੱਗ ਜਾਣਗੇ, ਘਰ ਦੇ ਵਿੱਚ ਕਲੇਸ਼ ਖਤਮ ਹੋਵੇਗਾ, ਕਰਜ਼ਾ ਲਹੇਗਾ, ਕੰਮ ਕਰੋਗੇ, ਰੱਜ ਕੇ ਖਾਓਗੇ। ਬਹੁਤ ਤੁਹਾਡੀਆਂ ਢੇਰ ਸਾਰੀਆਂ ਸਮੱਸਿਆ ਦਾ ਇਹ ਹੱਲ ਕਰਨ ਵਾਲੀ ਵੀਡੀਓ। ਵੈਸੇ ਤਾਂ ਮੈਂ ਸਾਰੀਆਂ ਵੀਡੀਓ ਘਰੇਲੂ ਹੱਲ ਕਰਨ ਵਾਲੀਆਂ ਹੀ ਪਾਉਂਦੀ ਹਾਂ, ਕਿ ਮੈਨੂੰ ਇਹ ਹੈ ਵੀ ਕੋਈ ਵੀ ਇਨਸਾਨ ਦੁਨੀਆ 'ਤੇ ਦੁਖੀ ਨਾ ਰਹੇ। ਦੇਖੋ, ਸਾਡਾ ਜਿਹੜਾ ਪੰਜਾਬ ਆ, ਬਿਲਕੁਲ ਅੱਜ ਦੀ ਘੜੀ ਕੰਗਾਲੀ 'ਤੇ ਆ। ਹਰ ਇੱਕ ਬੰਦਾ ਰੋਂਦਾ, ਕਰਜ਼ਾ ਦੇਣਾ ਜੀ, ਜੇ ਆ ਬੱਚਿਆਂ ਦੇ ਸ਼ਾਦੀ ਨੇ। ਇੱਕ ਜਿਹੜਾ ਨਵਾਂ ਵਿਹਾਰ ਚੱਲ ਪਿਆ, ਬਾਹਰ ਬੱਚੇ ਭੇਜੀ ਜਾਂਦੇ ਨੇ ਇੱਧਰੋਂ ਜ਼ਮੀਨ ਵੇਚ ਵੇਚ ਕੇ। ਉੱਧਰ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕੁਝ ਵੀ ਹੈ ਨਹੀਂ ਗਾ, ਕੁਝ ਵੀ ਬੱਚੇ ਕਮਾ ਕੇ ਸਾਨੂੰ ਨਹੀਂ ਦੇ ਸਕਦੇ। ਪਰ ਨਾ ਹੀ ਤਾਂ ਬੱਚੇ ਹਟਦੇ ਤੇ ਨਾ ਹੀ ਬੱਚਿਆਂ ਦੀਆਂ ਮਾਵਾਂ ਹਟਦੀਆਂ ਨੇ। ਜ਼ਰੂਰੀ ਅਸੀਂ ਬੱਚੇ ਆਪਦੇ ਬਾਹਰ ਭੇਜਣੇ ਨੇ ਜੀ, ਮੇਰੀ ਭੈਣ ਦਾ ਗਿਆ, ਮੇਰੀ ਭਾਈ ਦਾ ਗਿਆ, ਮੇਰੀ ਨਣਦ ਦਾ ਗਿਆ, ਹੈ ਕਿ ਨਹੀਂ? ਅਤੇ ਇਸ ਤਰ੍ਹਾਂ ਦੇਖੋ ਦੇਖੀ ਸਾਡਾ ਇੱਕ ਫੈਸ਼ਨ ਬਣਾ ਲਿਆ, ਪਰ ਉੱਥੇ ਕੁਝ ਨਹੀਂ ਹੈਗਾ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਬੱਚੇ ਜਿਹੜੇ ਪਹਿਲਾਂ ਦੇ ਗਏ ਨੇ, ਉਹ ਤਾਂ ਹਜੇ ਮਾੜੇ ਮੋਟੇ ਸੈਟਲ ਹੈਗੇ ਨੇ, ਜਿਹੜੇ ਹੁਣ ਜਾ ਰਹੇ ਨੇ, ਇਹਨਾਂ ਦਾ ਸਾਰਿਆਂ ਦਾ ਬਹੁਤ ਬੁਰਾ ਹਾਲ। ਮੈਂ ਇਹੀ ਕਹਿੰਦੀ ਹਾਂ, ਨਾ ਭੇਜੋ ਤਾਂ ਚੰਗੀ ਗੱਲ। ਉਹੀ ਜਿਹੜਾ ਉੱਧਰ ਨੂੰ 30-30, 40-40 ਲੱਖ ਲਾ ਕੇ ਆਪਾਂ ਬੱਚਿਆਂ ਨੂੰ ਭੇਜਦੇ ਹਾਂ, ਆਪਣੀ ਕਰੰਸੀ ਖਤਮ ਕਰਦੇ ਨਾਲ ਤਾਂ ਵਿਦੇਸ਼ ਦੀ, ਨਾਲੇ ਜਿਹੜਾ ਸਾਡੇ ਕੋਲ ਦੋ ਸਿਆੜ ਜ਼ਮੀਨ ਦੇ ਹੁੰਦੇ ਨੇ, ਅਸੀਂ ਵੇਚ ਕੇ ਉਹ ਬੱਚੇ ਬੱਚੀਆਂ 'ਤੇ ਲਾਈ ਜਾਂਦੇ ਹਾਂ। ਬੱਚਿਆਂ ਦਾ ਭਵਿੱਖ ਅਸੀਂ ਆਪਣੇ ਹੱਥੀਂ ਖਤਰੇ 'ਚ ਪਾਈ ਜਾਂਦੇ ਹਾਂ। ਇਹ ਵੀ ਗੱਲ ਗਰੰਟੀ ਦੀ ਹੈ। ਦੇਖੋ, ਮੈਂ ਕੋਈ ਇਹ ਮਨੋਂ ਬਣਾ ਕੇ ਨਹੀਂ ਕਹਿੰਦੀ, ਸਾਰਿਆਂ ਨੂੰ ਪਤਾ, ਜਿਹੜੀ ਚੀਜ਼ ਦਾ ਚਾਨਣ ਹੁੰਦਾ ਸਾਰਿਆਂ ਨੂੰ ਹੁੰਦਾ, ਮੈਨੂੰ ਇਕੱਲੀ ਨੂੰ ਨਹੀਂ ਹੈਗੀ ਇਹ ਗੱਲ। ਦੇਖੋ, ਜੇ ਤੁਸੀਂ ਇਹਨਾਂ ਤੋਂ ਬਚ ਰਹੇ ਹੋ ਤਾਂ ਚੰਗੀ ਗੱਲ ਆ। ਅਗਰ ਹੁਣ ਕਰਜ਼ੇ ਵਿੱਚ ਤਾਂ ਸਾਡਾ ਪੰਜਾਬ ਡੁੱਬ ਹੀ ਗਿਆ। ਤੁਸੀਂ ਕੀ ਕਰਨਾ, ਹਰੇ ਰੰਗ ਦੀ ਸੌਂਫ ਲੈਣੀ ਆ, ਉਹਨੂੰ 40 ਦਿਨ ਸਿਰਹਾਣੇ ਦੇ ਥੱਲੇ ਰੱਖਣਾ। 40 ਦਿਨਾਂ ਤੋਂ ਬਾਅਦ ਉਸ ਸੌਂਫ ਨੂੰ ਤੁਸੀਂ ਵਰਤ ਸਕਦੇ ਹੋ। ਉੱਥੇ 40 ਦਿਨਾਂ ਬਾਅਦ ਰੈੱਡ ਰੰਗ ਦੇ ਕੱਪੜੇ ਦੇ ਵਿੱਚ ਫੇਰ ਬੰਨ੍ਹ ਕੇ ਰੱਖਣੀ ਹੈ। ਪਹਿਲਾਂ ਵੀ ਲਾਲ ਰੰਗ ਦੇ ਕੱਪੜੇ 'ਚ ਬੰਨ੍ਹ ਕੇ ਰੱਖਣੀ ਆ 40 ਦਿਨ, ਦੁਬਾਰਾ ਫੇਰ 40 ਦਿਨ ਤੁਸੀਂ ਹਰੀ ਸੌਂਫ ਲਾਲ ਰੰਗ ਦੇ ਕੱਪੜੇ 'ਚ ਬੰਨ੍ਹ ਕੇ ਰੱਖਣੀ ਆ। ਉਹ ਤੋਂ ਬਾਅਦ ਜੇ ਤੁਹਾਡੇ ਕੋਲੇ ਹੋ ਸਕੇ ਹਰੇ ਰੰਗ ਦਾ ਪਰਸ ਲੈ ਲਓ, ਉਹਦੇ ਵਿੱਚ ਇੱਕ ਚਾਂਦੀ ਦਾ 1 ਗ੍ਰਾਮ ਦਾ ਜਾਂ 2 ਗ੍ਰਾਮ ਦਾ ਤੁਸੀਂ ਕੋਈ ਜਿਵੇਂ ਅੱਗੇ ਰੁਪਈਏ ਹੁੰਦੇ ਸੀ ਚਾਂਦੀ ਦੇ, ਉਹੋ ਜਿਹੇ ਟਾਈਪ ਦੀ ਕੋਈ ਚੀਜ਼ ਬਣਾਓ ਅਤੇ ਆਪਦੇ ਪਰਸ ਵਿੱਚ ਰੱਖ। ਨਹੀਂ ਫਿਰ ਤੁਸੀਂ ਇੱਕ ਚਾਬੀ ਬਣਾ ਲਓ ਚਾਂਦੀ ਦੀ, ਛੋਟੀ ਵੱਡੀ ਜਿੱਡੀ ਕੁ ਤੁਹਾਡੇ 'ਚ ਹਿੰਮਤ ਆ, ਉਹ ਆਪਦੀ ਪਰਸ ਦੇ ਵਿੱਚ ਰੱਖਣੀ ਲੱਗ ਜਾਓ। ਤੁਹਾਡੇ ਘਰ ਦੇ ਵਿੱਚ ਪੈਸਿਆਂ ਦੀ ਬਰਕਤ ਆਊ, ਕੰਮ ਦੇ ਰਸਤੇ ਖੁੱਲ੍ਹਣਗੇ ਅਤੇ ਹੋਰ ਵੀ ਬਹੁਤ ਕੁਝ ਠੀਕ ਹੁੰਦਾ ਜਾਊਗਾ। ਕਿ ਇਹ ਛੋਟੇ ਛੋਟੇ ਚੀਜ਼ਾਂ ਸਾਨੂੰ ਗ੍ਰਹਿਾਂ ਤੋਂ ਬਚਾਉਂਦੀਆਂ ਨੇ, ਬਹੁਤ ਵੱਡੇ ਵੱਡੇ ਜਿਹੜੇ ਸਾਡੇ ਸਮਝ ਤੋਂ ਬਾਹਰ ਹੁੰਦੇ ਨੇ। ਹੁਣ ਤੁਸੀਂ ਕੀ ਕਰਨਾ, ਮੰਗਲਵਾਰ ਵਾਲੇ ਦਿਨ ਜਦੋਂ ਤੁਸੀਂ, ਹਾਂਜੀ, ਜਦੋਂ ਵੀ ਤੁਸੀਂ ਬਾਹਰ ਜਾਣਾ ਘਰ ਤੋਂ, ਤੁਸੀਂ ਗੁਲਾਬ ਦਾ ਅਤਰ ਲੈਣਾ, ਹੋਰ ਨਹੀਂ ਸੈਂਟ ਨਹੀਂ ਲਾਉਣਾ ਹੈਗਾ। ਸੈਂਟ ਤਾਂ ਆਮ ਹੀ ਸਪਰੇਅ ਆਏ ਬੱਚੇ ਸਿਆਲ 'ਚ ਨਹਾਉਣਗੇ ਘੱਟ, ਸਪਰੇਅ ਨਾਲ ਉਹਦੇ ਨਾਲ ਜਿਹੜਾ ਹੈਗਾ ਆਪਣਾ ਸੈਂਟ ਉਹਦਾ ਸਪਰੇਅ ਵਾਲਾ ਜਿਹੜਾ ਐਂ ਕਰਕੇ ਪਰਫਿਊਮ ਲਾਉਂਦੇ ਨੇ, ਸਾਰੇ ਹੀ ਲਾ ਲੈਂਦੇ ਨੇ, ਗੱਚ ਕਰਨ ਕਮਰੇ 'ਚ ਉਲਟੀ ਆਉਣ ਵਾਲਾ ਕਰਦੇ ਨੇ। ਉਹ ਨਹੀਂ, ਸੈਂਟ ਲੈਣਾ ਗੁਲਾਬ ਦਾ, ਉਹਨੂੰ ਤੁਸੀਂ ਇੱਥੇ ਲਾ ਲੈਣਾ, ਇੱਥੇ ਸ਼ੁੱਕਰ ਪਰਬਤ 'ਤੇ ਲਾਉਣਾ, ਇੱਥੇ ਲਾ ਲੈਣਾ ਸ਼ੁੱਕਰ ਪਰਬਤ ਦੇ ਉੱਤੇ। ਇੱਥੇ ਲਾ ਕੇ ਤੁਸੀਂ ਇਸ ਤਰ੍ਹਾਂ ਦੂਜੇ ਹੱਥ ਨੂੰ ਉੱਤੇ ਘਸਾਉਣਾ 5-4 ਮਿੰਟ। ਆਪਦੇ ਘਰ ਤੋਂ ਨਿਕਲਣ ਤੋਂ ਪਹਿਲਾਂ ਸ਼ੁੱਕਰਵਾਰ ਤੋਂ ਇਹ ਕੰਮ ਤੁਸੀਂ ਸ਼ੁਰੂ ਕਰਨਾ, ਜਦੋਂ ਵੀ ਘਰ ਤੋਂ ਬਾਹਰ ਨਿਕਲਣਾ। ਉਹ ਤੋਂ ਬਾਅਦ ਫਿਰ ਡੇਲੀ ਲਾਓ। ਪਹਿਲੇ ਦਿਨ ਇਹ ਕੰਮ ਤੁਸੀਂ ਸ਼ੁੱਕਰਵਾਰ ਤੋਂ ਸ਼ੁਰੂ ਕਰਨਾ। ਗੁਲਾਬ ਦਾ ਅਤਰ ਲੈਣਾ, ਮੈਂ ਹੁਣ ਵੀ ਕਹਿੰਦੀ ਗੁਲਾਬ ਦਾ ਅਤਰ, ਸੈਂਟ ਵਗੈਰਾ ਨਹੀਂ ਲੈਣਾ, ਗੁਲਾਬ ਦਾ ਅਤਰ ਸ਼ੁੱਕਰਵਾਰ ਵਾਲੇ ਦਿਨ ਤੋਂ ਤੁਸੀਂ ਸ਼ੁਰੂ ਕਰਨਾ। ਫਿਰ ਤੁਸੀਂ ਕੀ ਕਰਨਾ, ਇਸ ਨੂੰ ਜਦੋਂ ਰਗੜਨਾ 11 ਵਾਰ ਰਗੜਨਾ, ਰਾਮ ਰਾਮ ਕਹਿਣਾ, 11 ਵਾਰ ਰਗੜਨਾ, 11 ਵਾਰ ਰਾਮ ਰਾਮ ਕਹਿਣਾ। ਹੁਣ ਤੁਸੀਂ ਗੁੜ ਲਵੋ, ਗੁੜ ਔਰ ਛੋਲੇ ਜਾਂ ਤਾਂ ਤੁਸੀਂ ਬਾਂਦਰਾਂ ਨੂੰ ਪਾ ਦਿਓ, ਜਾਂ ਫਿਰ ਮੰਦਰ ਮੂਹਰੇ ਜਿਹੜੇ ਬੈਠੇ ਹੁੰਦੇ ਨੇ ਆਪਣੇ ਭਿਖਾਰੀ ਜਾਂ ਕੋਈ ਵੀ, ਚਾਹੇ ਕੋਈ ਆਮ ਬੰਦਾ ਮੇਰੇ ਵਰਗਾ, ਉਹਨੂੰ ਵੀ ਤੁਸੀਂ ਦੇ ਸਕਦੇ ਹੋ ਮੁੱਠੀ ਛੋਲਿਆਂ ਦੀ ਗੁੜ 'ਚ ਰਲੀ। ਉਹਦੇ ਨਾਲ ਤੁਹਾਡੇ ਘਰ ਦੇ ਵਿੱਚ ਬਰਕਤਾਂ, ਕਲੇਸ਼ ਜਾਂ ਹੋਰ ਵੀ ਕਈ ਕਿਸਮ ਦੇ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਜੀ ਸਾਡੇ ਘਰ 'ਚ ਫਲਾਨਾ ਦੋਸ਼ ਆ, ਢਿਮਕਾ ਦੋਸ਼ ਆ, ਸਾਡੇ ਘਰ ਦੇ ਵਿੱਚ ਨਜ਼ਰ ਲੱਗੀ ਹੋਈ, ਜਾਂ ਸਾਡੇ ਘਰ ਦੇ ਵਿੱਚ ਕਿਸੇ ਦਾ ਕੀਤਾ ਕਰਾਇਆ। ਜਦੋਂ ਤੁਸੀਂ ਇਹ ਚੀਜ਼ਾਂ ਵੰਡਣੀਆਂ ਸ਼ੁਰੂ ਕਰ ਦਿਓ ਜਾਂ ਹੋਰ ਕਈ ਚੀਜ਼ਾਂ ਕਹਿ ਦੇਣ ਜਾਂ ਜਾ ਜੀ ਫਲਾਨਾ ਢਿਮਕਾ ਜੋ ਵੀ ਹੈ, ਇਹੋ ਜਿਹੇ ਛੋਟੇ ਛੋਟੇ ਕੰਮਾਂ ਨਾਲ ਤੁਹਾਡੇ ਬਹੁਤ ਵੱਡੇ ਵੱਡੇ ਫਾਇਦੇ ਹੋਣੇ ਸ਼ੁਰੂ ਕਰ ਦੇਣਗੇ। ਮੰਗਲਵਾਰ ਨੂੰ ਬਾਂਦਰਾਂ ਨੂੰ ਕੇਲੇ ਪਾਉਣੇ ਸ਼ੁਰੂ ਕਰ ਦਿਓ। ਜਿੰਨੀ ਕੁ ਤੁਹਾਡੇ 'ਚ ਹਿੰਮਤ, ਇੱਕ ਕੇਲੇ ਦੀ ਹਿੰਮਤ ਇੱਕ ਪਾ ਦਿਓ, ਦੋ ਦੀ ਹਿੰਮਤ ਆ ਦੋ ਪਾ ਦਿਓ। ਮੈਂ ਇਹ ਨਹੀਂ ਕਹਿੰਦੀ ਕਿੱਲੋ, 2 ਕਿੱਲੋ, 10 ਕਿੱਲੋ, ਜਿੰਨੀ ਕੁ ਤੁਹਾਡੇ 'ਚ ਹਿੰਮਤ ਆ। ਸੋਮਵਾਰ ਵਾਲੇ ਦਿਨ ਇੱਕ ਕੇਲਾ ਲੈ ਆਓ, ਉਹਨੂੰ ਆਪਦੇ ਘਰੇ ਰੱਖ ਲਓ।
ਤੇ ਮੰਗਲਵਾਰ ਵਾਲੇ ਦਿਨ ਕਿਤੇ ਵੀ ਜਿੱਥੇ ਤੁਹਾਨੂੰ ਬਾਂਦਰ ਦਾ ਪਤਾ ਵੀ ਹੈਗਾ, ਉੱਥੇ ਤੁਸੀਂ ਚਾਹੇ ਇੱਕ ਕੇਲਾ ਪਾਓ। ਮੈਂ ਇਹ ਨਹੀਂ ਕਹਿੰਦੀ 100, 250, ਉਹ ਅਗਲੇ ਦੀ ਹਿੰਮਤ ਹੈ, ਜਿੰਨੀ ਅਗਲੇ 'ਚ ਹਿੰਮਤ ਵਾਲਾ ਜਿੰਨੀ ਮਰਜ਼ੀ ਪਾਵੇ। ਮੈਂ ਤਾਂ ਗਰੀਬਾਂ ਲਈ ਇੱਕ ਕੇਲਾ ਕਹਿੰਦੀ ਹਾਂ, ਜਿਹੜਾ ਬੰਦੇ ਕੋਲ ਅੱਜ 10 ਰੁਪਈਏ ਨਹੀਂ ਮਿਲਦੇ, ਜੇ ਇੱਕ ਕੇਲਾ ਲੈਂਦੇ ਆ ਤਾਂ 10 ਰੁਪਈਏ ਦਾ ਦਿੰਦੇ ਨੇ, ਬਾਹਲੀ ਹੱਦ ਦੋ ਦੇ ਦੇਣਗੇ, ਹੈ ਕਿ ਨਹੀਂ? ਤੇ ਹੁਣ ਤੁਸੀਂ ਇਹ ਤਾਂ ਆਪਣਾ ਹੋ ਗਿਆ ਕੇਲਿਆਂ ਵਾਲਾ ਕੰਮ। ਜਿੰਨੀ ਵੀ ਤੁਹਾਡੇ ਘਰ ਦੀ ਨੈਗੇਟਿਵਿਟੀ ਸਾਰੀ ਖਤਮ ਹੋ ਜੂਗੀ। ਤੁਸੀਂ ਲਾਲ ਰੰਗ ਦਾ ਧਾਗਾ ਆਪਦੇ ਗੁੱਟ ਤੇ ਬੰਨ੍ਹਣਾ ਸ਼ੁਰੂ ਕਰ ਦਿਓ। ਲਾਲ ਰੰਗ ਦਾ ਧਾਗਾ ਚਾਹੇ ਗਲ 'ਚ ਪਾ ਲਓ, ਚਾਹੇ ਗੁੱਟ ਤੇ ਬੰਨ੍ਹ ਲਓ, ਇਹ ਕੰਮ ਜ਼ਰੂਰ ਕਰੋ। ਹੁਣ ਤੁਸੀਂ ਬੁੱਧਵਾਰ ਵਾਲੇ ਦਿਨ 100 ਗ੍ਰਾਮ ਦੁੱਧ ਲੈਣਾ, ਉਹਦੇ ਵਿੱਚ ਕੁਛ ਨਹੀਂ ਮਿਲਾਉਣਾ, ਨਾ ਮਿੱਠਾ ਨਾ ਮਿਸ਼ਰੀ। ਉਹਨੂੰ ਜੇ ਤਾਂ ਤੁਹਾਡੇ ਨੇੜੇ ਨਦੀ, ਨਹਿਰ, ਚੱਲਦਾ ਪਾਣੀ, ਸੂਆ, ਉਹ 'ਚ ਪਾ ਦਿਓ। ਖੂਹਾਂ ਦੇ ਵਿੱਚ ਤਾਂ ਅੱਜ ਕੱਲ੍ਹ ਪਾਣੀ ਹੈ ਨਹੀਂ, ਆਪਾਂ ਨੂੰ ਪਤਾ ਵੀ ਖੂਹ ਤਾਂ ਬਿਲਕੁਲ ਸੁੱਕ ਗਏ, ਚਾਹੇ ਅੱਗੇ ਖੂਹ 'ਚ ਪਾਉਂਦੇ ਸੀ ਜਾਣੀ, ਵੈਸੇ ਇਹ ਖੂਹ ਲਿਖਿਆ ਹੋਇਆ ਕਿ ਹੁਣ ਖੂਹ ਹੈ ਨਹੀਂ। ਖੂਹ ਕਿੱਥੋਂ ਭਾਲਾਂਗੇ? ਆਪਣੇ ਪੰਜਾਬ 'ਚ ਤਾਂ ਬਿਲਕੁਲ ਹੀ ਖੂਹ ਹੈ ਨਹੀਂ, ਯੂਪੀ ਬਿਹਾਰ 'ਚ ਭਾਵੇਂ ਕੋਈ ਖੂਹ ਹੋਵੇ, ਆਪਣੇ ਤਾਂ ਖੂਹ ਉੱਥੇ ਜਿਹੜੀ ਚੱਲਦੀ ਨਦੀ ਨਹਿਰ ਦੇ ਵਿੱਚ ਤੁਸੀਂ ਇਹ 100 ਗ੍ਰਾਮ ਦੁੱਧ ਪਾਇਆ ਹੋਵੇ, ਚਾਹੇ ਸੂਆ ਚੱਲਦਾ ਹੋਵੇ ਕੋਲ ਤੁਹਾਡੇ, ਚਾਹੇ ਨਦੀ ਚਾਹੇ ਨਹਿਰ, 100 ਗ੍ਰਾਮ ਦੁੱਧ ਬੁੱਧਵਾਰ ਵਾਲੇ ਦਿਨ ਪਾਉਣਾ ਵਾ। ਇਹਦੇ ਨਾਲ ਦੇਖਿਓ ਤੁਹਾਡੇ ਘਰ ਦੇ ਵਿੱਚ ਕਿੰਨਾ ਸ਼ਾਂਤੀ, ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਬੱਚਿਆਂ ਦੀ ਸ਼ਾਦੀ ਨਹੀਂ ਹੁੰਦੀ, ਰੁਕੀ ਹੋਈ ਆ, ਅਗਰ ਬੱਚੇ ਨਸ਼ੇ ਕਰਦੇ ਨੇ, ਉਹਦੀ ਨਹੀਂ ਮੈਂ ਗਰੰਟੀ ਲੈਂਦੀ, ਉਹ ਤਾਂ ਰਿਸ਼ਤਾ ਆਪਾਂ ਨੂੰ ਵੀ ਪਤਾ, ਨਾ ਉਹ ਜਿਹਦਾ ਕਰੋ ਤੇ ਨਾ ਉਹ ਜਿਹਦਾ ਛੇਤੀ ਛੇਤੀ ਹੁੰਦਾ ਹੁੰਦਾ, ਧੋਖੇ ਧੜੀ ਨਾਲ ਕਰ ਲਿਆ ਤਾਂ ਕੀ ਕਹਿਣਾ। ਜਿਹੜੇ ਬੱਚਿਆਂ ਦੀ ਕਿਸੇ ਵੀ ਵਜ੍ਹਾ ਕਰਕੇ ਰੁਕਾਵਟ ਪਈ ਹੋਈ ਆ, ਹੁਣ ਜਿਹੜੇ ਬੱਚੇ ਪੜ੍ਹਦੇ ਨਹੀਂ, ਪੜ੍ਹਾਈ 'ਚ ਮਨ ਨਹੀਂ ਲਾਉਂਦੇ, ਉਹਨਾਂ ਨੂੰ ਤੁਸੀਂ ਜਿਹੜਾ ਤੁਹਾਡਾ ਕਮਰਾ ਪੱਛਮ ਦਿਸ਼ਾ ਦੇ ਵਿੱਚ ਬਣਿਆ ਹੋਇਆ, ਉਹਨਾਂ ਨੂੰ ਉੱਥੇ ਬਿਠਾਓ, ਪੂਰਬ ਦਿਸ਼ਾ ਵੱਲ ਨੂੰ ਮੂੰਹ ਕਰਾ ਕੇ। ਬੱਚਿਆਂ ਦਾ ਪੜ੍ਹਾਈ 'ਚ ਮਨ ਵੀ ਲੱਗੂ, ਬੱਚੇ ਪੜ੍ਹਨਗੇ ਵੀ, ਬੱਚੇ ਪਾਸ ਵੀ ਹੋਣਗੇ, ਬੱਚੇ ਵੱਡੇ ਹੋ ਕੇ ਤਰੱਕੀਆਂ ਵੀ ਪਾਉਣਗੇ, ਧਨ ਵੀ ਬਹੁਤ ਕਮਾਉਣਗੇ। ਤੇ ਤੁਸੀਂ ਇੱਕ ਇੱਕ ਮੋਰ ਦਾ ਖੰਭ ਲੈ ਕੇ ਜਿੱਥੇ ਜਿਹੜੇ ਕਮਰੇ 'ਚ ਬੱਚਿਆਂ ਨੇ ਪੜ੍ਹਨਾ, ਚਾਹੇ ਤਾਂ 10-12 ਖੰਭ ਲੈ ਲਓ, ਮੁੱਲ ਮਿਲਦੇ ਨੇ 10 ਰੁਪਈਏ ਦੇ 10 ਲੈ ਲਓ, 12 ਲੈ ਲਓ, ਜੀ ਇੱਕ ਵੀ 10 ਰੁਪਈਏ 100 ਦੇ ਆ ਜਾਣਗੇ। ਲੈ ਕੇ ਬੱਚਿਆਂ ਦੇ ਕਮਰੇ ਦੇ ਵਿੱਚ ਬੰਨ੍ਹ ਕੇ ਉਹਨਾਂ ਨੂੰ ਟੰਗ ਦਿਓ ਇੱਕ ਪਾਸੇ, ਬੱਚਿਆਂ ਦਾ ਪੜ੍ਹਾਈ 'ਚ ਮਨ ਲੱਗਣ ਲੱਗ ਜੂ। ਇੱਕ ਜਿੱਥੇ ਬੱਚਿਆਂ ਨੇ ਪੜ੍ਹਨਾ, ਟੇਬਲ ਦੇ ਉੱਤੇ ਮਾਂ ਸਰਸਵਤੀ ਦੀ ਫੋਟੋ ਜ਼ਰੂਰ ਰੱਖੋ, ਕਿ ਇਹ ਜਦੋਂ ਪੜ੍ਹਨਗੇ, ਉਹਨੂੰ ਦੇਖਣਗੇ। ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਮਾਂ ਸਰਸਵਤੀ ਦਾ ਜ਼ਬਾਨ ਦੇ ਉੱਤੇ ਬਹੁਤ ਵੱਡਾ ਅਸਰ ਹੁੰਦਾ। ਇਹ 'ਚ ਕੋਈ ਮੈਂ ਆਪਦੇ ਕੋਲੋਂ ਮਨੋਂ ਬਣਾ ਕੇ ਨਹੀਂ ਇਹ ਗੱਲ ਕਹਿ ਰਹੀ, ਬਹੁਤ ਵੱਡੀ ਤਾਕਤ ਆ।
ਕਿਸੇ ਵੀ ਗਰੀਬ ਨੂੰ ਕਾਲੇ ਰੰਗ ਦਾ ਤੁਸੀਂ ਕੰਬਲ ਲੈ ਕੇ ਦੇਣਾ, ਉਹਨੂੰ ਲੈ ਕੇ ਦੇਣਾ ਜਿਹੜਾ ਦਾਲੇ ਲਵੇ, ਹੰਢਾਵੇ। ਇਹ ਨਹੀਂ ਹੈ ਤੁਸੀਂ ਲੈ ਤਾ, ਅਗਲਾ ਅੱਗੇ ਵੇਚ ਦੇਵੇ। ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਇਹ ਇਨਸਾਨ ਵਰਤੂਗਾ ਕੰਬਲ ਨੂੰ, ਇਹ ਦਾਲੇ ਲਊਗਾ। ਕਾਲੇ ਰੰਗ ਦਾ ਹਫ਼ਤੇ ਬਾਅਦ ਦੇ ਸਕਦੇ ਹੋ, ਉਦੋਂ ਵਧੀਆ। ਤੇ ਅਗਰ ਤੁਹਾਡੇ ਕੋਲੇ ਹਫ਼ਤੇ 'ਚ ਦੇਣ ਦੀ ਨਹੀਂ ਹਿੰਮਤ, ਤੁਸੀਂ ਪੂਰੇ ਸਾਲ ਦੇ ਵਿੱਚ ਇੱਕ ਵਾਰ ਦੇ ਸਕਦੇ ਹੋ, ਪਰ ਕੰਬਲ ਕਾਲੇ ਰੰਗ ਦਾ ਹੀ ਦੇਣਾ ਵਾ ਜਿਹਨੂੰ ਦਾਨ ਕਰਨਾ। ਹੁਣ ਤੁਸੀਂ ਵੀਰਵਾਰ ਵਾਲੇ ਦਿਨ ਇੱਕ 1.25 ਕਿੱਲੋ ਛੋਲਿਆਂ ਦੀ ਦਾਲ ਲੈਣੀ ਆ, ਇੱਕ ਤੁਸੀਂ 125 ਗ੍ਰਾਮ ਹਲਦੀ, ਇਹ ਵੀ ਤੁਸੀਂ ਗਰੀਬ ਨੂੰ ਦਾਨ ਕਰਨੀ ਹੈ ਵੀਰਵਾਰ ਵਾਲੇ ਦਿਨ, ਪਰ ਉਹ ਗਰੀਬ ਨੂੰ ਕਰਨੀ ਹੈ ਜਿਹੜਾ ਰਿੰਨ੍ਹ ਕੇ ਖਾ ਲਵੇ। ਨਹੀਂ ਫਿਰ ਕਿਸੇ ਜਿੱਥੇ ਕਿਤੇ ਲੰਗਰ ਬਣਦਾ, ਗੁਰਦੁਆਰੇ, ਮੰਦਰ, ਤੁਹਾਨੂੰ ਪਤਾ, ਉੱਥੇ ਦੇ ਆਇਓ। ਤੇ ਹੁਣ ਤੁਸੀਂ ਇੱਕ ਛੇ ਮੁਖੀ ਮਾਲਾ ਲੈਣੀ ਆ, ਉਹਨੂੰ ਚਾਂਦੀ ਦਾ ਉੱਤੇ ਫੁੱਲ ਜਿਹੇ ਚੜ੍ਹੇ ਹੁੰਦੇ ਨੇ ਦੋਨੀ ਪਾਸੇ ਮਣਕੇ ਦੇ, ਇੱਧਰ ਵੀ ਤੇ ਉੱਧਰ ਵੀ, ਲਾਲ ਰੰਗ ਦੇ ਧਾਗੇ 'ਚ। ਜੇ ਤੁਸੀਂ ਉਹ ਪਾ ਲਵੋ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਜਾਣੀ ਕੋਈ ਵੀ ਦੁਨੀਆ ਦਾ ਅੜਿਆ ਹੋਇਆ ਕੰਮ ਖੁੱਲੂਗਾ, ਬਣੂਗਾ। ਕਰਨਾ ਤਾਂ ਦੇਖੋ ਮਿਹਨਤ ਪੈਂਦੀ ਹੋਈ ਆ, ਕਿਸੇ ਵੀ ਕੰਮ ਲਈ ਆਪਾਂ ਨੂੰ ਕੁਝ ਨਾ ਕੁਝ ਕਰਨਾ ਜ਼ਰੂਰ ਪੈਂਦਾ। ਕਈ ਲੋਕੀ ਗਲ 'ਚ ਪਾਉਣ ਦੀ ਸ਼ਰਮ ਮੰਨਦੇ ਨੇ, ਦੇਖੋ ਉਹ ਇਸ ਤਰ੍ਹਾਂ ਢੱਕ ਸਕਦੇ ਨੇ ਗਲਾ ਮੈਨੂੰ ਹੈ ਕਿ ਨਹੀਂ, ਅੱਜ ਕੋਟੀ ਪਾ ਲੈਂਦੇ ਨੇ। ਜਿਹੜੇ ਨਹੀਂ ਪਾਉਣੀ ਉਹ ਨਾ ਪਾਉਣ, ਆਪਾਂ ਧੱਕੇ ਨਾਲ ਨਹੀਂ ਕਹਿੰਦੇ। ਜਿਨ੍ਹਾਂ ਨੂੰ ਜ਼ਰੂਰਤ ਆ, ਜਿਨ੍ਹਾਂ ਨੂੰ ਹੈ ਵੀ ਸਾਡੇ ਕੰਮ ਬਣ, ਦੇਖੋ ਬੜੀ ਦੁਨੀਆ ਔਖੀ ਪਈ ਹੈ, ਵੱਡੇ ਵੱਡੇ ਫੈਕਟਰੀਆਂ ਵਾਲੇ ਵੀ ਰੋਂਦੇ ਨੇ। ਜਿੱਦਾਂ ਲੋਕਡਾਊਨ ਹੋਇਆ ਨਾ, ਲੋਕਾਂ ਦਾ ਲੱਕ ਟੁੱਟ ਗਿਆ। ਇਹ 'ਚ ਕੋਈ ਝੂਠੀ ਗੱਲ ਨਹੀਂ, ਦੋ ਰਾਇ ਨਹੀਂ ਹੈਗੀਆਂ। ਵੱਡੇ ਵੱਡੇ ਲੁਧਿਆਣੇ ਜਾ ਕੇ ਦੇਖੀਦਾ, ਵੱਡੇ ਵੱਡੇ ਕਾਰੋਬਾਰੀ ਵੀ ਰੋਂਦੇ ਨੇ, ਬਹੁਤ ਦੁਨੀਆ ਦਾ ਬੁਰਾ ਹਾਲ ਹੋਇਆ ਪਿਆ ਵਾ।
ਨਾਨੀ।
ਇੱਕ ਮਿੰਟ। ਇੱਕ ਤੁਸੀਂ ਬੁੱਧਵਾਰ ਵਾਲੇ ਦਿਨ ਹਲਦੀ ਦੀ ਗੱਠੀ ਲੈਣੀ ਆ, ਆਪਦੇ ਸਿਰਹਾਣੇ ਦੇ ਨੀਚੇ ਰੱਖ ਲੈਣੀ ਆ। ਪਹਿਲਾਂ ਉਸ ਹਲਦੀ ਨੂੰ ਆਪਦੇ ਮੰਦਰ 'ਚ ਰੱਖੋ, ਚਾਹੇ ਦੋ ਜੋ ਵੀ ਤੁਹਾਡਾ ਪੂਜਾ ਰੂਮ ਆ, ਉਹ ਤੋਂ ਬਾਅਦ ਆਪਣੇ ਸਿਰਹਾਣੇ ਥੱਲੇ ਰੱਖੋ। ਫਿਰ ਉਸ ਨੂੰ ਤੁਸੀਂ ਆਪਦੇ ਗੁੱਟ ਦੇ ਨਾਲ ਬੰਨ੍ਹ ਲਿਓ, ਬਸ ਪੀਲੇ ਰੰਗ ਦੇ ਧਾਗੇ ਨਾਲ ਹੀ।
ਬਾਹਰ ਬਾਹਰ ਆ, ਪਹਿਲਾਂ ਬਾਹਰ ਆ। ਤੂੰ ਮੈਨੂੰ ਇਹ ਦੱਸ, ਤੂੰ ਰੋਡ ਤੇ ਕਿਹਦੇ ਤੋਂ ਪੁੱਛ ਕੇ ਗਿਆ ਸੀ? ਕਿਹਦੇ ਨਾਲ ਤੂੰ ਰੋਡ ਤੇ ਗਿਆ ਸੀ?
ਇੱਕ ਤੁਸੀਂ ਹੋਰ ਕੰਮ ਕਰੋ, ਇੱਕ ਪਾਨ ਦਾ ਪੱਤਾ ਲੈਣਾ, ਉਹਦੇ ਵਿੱਚ ਤੁਸੀਂ ਸ਼ਨੀ ਇੱਕ ਦਰਖਤ ਹੁੰਦਾ, ਉਹਦਾ ਥੋੜ੍ਹੀ ਟਾਹਣੀ ਲੈਣੀ ਹੈ, ਸ਼ਨੀ ਦਾ ਬਿਰਛ ਕਹਿੰਦੇ ਨੇ ਉਹਨੂੰ। ਪਾਨ ਦੇ ਪੱਤੇ 'ਚ ਲਪੇਟ ਲੈਣੀ ਆ, ਆਹ ਜਿਵੇਂ ਆਪਣੇ ਕੋਲੇ ਟਾਹਣੀ ਆ ਗਈ ਉਹਦੀ, ਕੀ ਕਹਿੰਦੇ ਨੇ, ਆਹ ਸਮਝ ਲਓ ਵੀ ਆਪਣੇ ਕੋਲੇ ਪਾਨ ਦਾ ਪੱਤਾ, ਪਾਨ ਦੇ ਪੱਤੇ ਦੇ ਵਿੱਚ ਇਹ ਉਹ ਜਿਹੜਾ ਸ਼ਨੀ ਦਾ ਬਿਰਛ ਕਹਿੰਦੇ ਨੇ, ਉਹਦੀ ਥੋੜ੍ਹੀ ਜਿਹੀ ਇੰਨੀ ਕੁ ਟਾਹਣੀ ਤੋੜੋ ਅਤੇ ਉਹਨੂੰ ਇਸ ਤਰ੍ਹਾਂ ਲਪੇਟ ਕੇ ਆਪਣੀ ਜਿੰਨੀ ਵੀ ਤੁਹਾਡੀ ਤਿਜੋਰੀ ਆ ਉਹਦੇ ਵਿੱਚ ਰੱਖੋ। ਤੁਹਾਡੇ ਬੱਚਿਆਂ ਦੇ ਵਿਆਹ, ਤੁਹਾਡੇ ਘਰੇ ਇੰਨਾ ਕੁ ਧਨ ਆਊ, ਗਿਣਦੇ ਨੋਟ ਥੱਕ ਜਾਓਗੇ, ਗਰੰਟੀ ਨਾਲ ਕਹਿੰਦੀ ਹਾਂ ਜੇ ਕਰੋਗੇ ਸਾਰੇ ਕੰਮ। ਤੁਸੀਂ ਮੈਨੂੰ ਤਾਂ ਕਮੈਂਟ ਕਰ ਦਿੰਦੇ ਹੋ ਵੀ ਸਾਨੂੰ ਆਹ ਪ੍ਰੋਬਲਮ, ਇਹ ਪ੍ਰੋਬਲਮ, ਤੁਹਾਡੇ ਆਪਦੇ ਕਮੈਂਟ ਬੰਦ ਕੀਤੇ ਹੁੰਦੇ ਨੇ। ਮੈਂ ਕਿੱਥੇ ਜਾ ਕੇ ਤੁਹਾਨੂੰ ਦੱਸਾਂ ਵੀ ਕਿਹੜੀ ਚੀਜ਼ ਦੀ ਤੁਹਾਨੂੰ ਜ਼ਰੂਰਤ ਸੀ, ਇਹ ਚੀਜ਼ ਵਰਤ ਲਵੋ। ਦੇਖੋ, ਇੱਕ ਹੁਣੇ ਹੁਣੇ ਮੈਸੇਜ ਆਇਆ ਵੀ ਮੇਰੇ ਬੱਚੇ ਨੂੰ ਬਹੁਤ ਤੇਜ਼ ਬੁਖਾਰ ਹੈ, ਮੇਰੀ ਹੈਲਪ ਕਰੋ। ਦੇਖੋ, ਮੈਂ ਬਹੁਤ ਹੀ ਸੌਖਾ ਤੇ ਸਰਲ ਤਰੀਕਾ ਦੱਸ ਰਹੀ ਹਾਂ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਉਸ ਭਰਾ ਤੱਕ ਜਾਂ ਭੈਣ ਤੱਕ ਇਹ ਵੀਡੀਓ ਜਾਂ ਬੱਚਾ ਜਾਂ ਬੱਚੀ ਤੱਕ ਪਹੁੰਚ ਜਾਵੇ। ਤੁਸੀਂ ਕੀ ਕਰਨਾ, ਫਰਿੱਜ ਦੇ ਵਿੱਚੋਂ ਬਰਫ਼ ਕੱਢੋ। ਅਗਰ ਫਰਿੱਜ 'ਚੋਂ ਨਹੀਂ ਹੈਗੀ, ਦੁਕਾਨ ਤੋਂ ਲੈ ਆਓ। ਤਵਾ ਪੂਰਾ ਗਰਮ ਕਰ ਲਓ, ਲਾਲ ਐਨ ਪੂਰਾ ਗਰਮ ਹੋਏ ਤੇ ਬਾਅਦ ਜਿਹੜੀ ਬਰਫ਼ ਦੇ ਟੁਕੜੇ ਨੇ ਉਹ ਤਵੇ 'ਤੇ ਰੱਖ ਦਿਓ। ਜਦੋਂ ਸੁੱਕ ਜਾਣਗੇ, ਗੈਸ ਬੰਦ ਕਰ ਦਿਓ। ਬੱਚੇ ਦਾ ਬੁਖਾਰ ਅੱਧੇ ਘੰਟੇ ਦੇ ਅੰਦਰ ਅੰਦਰ ਲਹਿ ਜਾਵੇਗਾ। ਬਾਕੀ ਥੋੜ੍ਹੀ ਜਿਹੀ ਪੀਲੀ ਸਰ੍ਹੋਂ ਲਓ, ਬੱਚੇ ਦੇ ਸਿਰ ਤੋਂ ਜੀ 7 ਵਾਰ ਘੁਮਾ ਕੇ ਬਾਹਰ ਸੁੱਟ ਦਿਓ। ਥੋੜ੍ਹੀ ਜਿਹੀ ਚਾਹ ਪੱਤੀ ਲਵੋ, ਉਸ ਨੂੰ ਵੀ ਸਾੜ ਦਿਓ। ਇਹ ਤਿੰਨੇ ਕੰਮ ਕਰੋ, ਬੁਖਾਰ ਅੱਧੇ ਘੰਟੇ ਵਿੱਚ ਵਿੱਚ ਦੀ ਲਹੂ। ਮੈਨੂੰ ਕਮੈਂਟ ਕਰਕੇ ਦੱਸਿਓ। ਪਰ ਵੀਡੀਓ ਤੁਹਾਡੇ ਤੱਕ ਪਹੁੰਚੂ ਕਿ ਨਹੀਂ, ਹੁਣ ਮੈਨੂੰ ਕੀ ਪਤਾ ਲੱਗੂਗਾ? ਇਹ ਵੀ ਗੱਲ ਆ ਨਾ, ਤੁਹਾਡੇ ਮੈਂ ਗਈ ਸੀ, ਤੁਹਾਡਾ ਚੈਨਲ ਬਣਾਇਆ, ਤੁਹਾਡਾ ਪੇਜ ਬਣਾਇਆ ਹੋਇਆ, ਕਮੈਂਟ ਬੰਦ ਕੀਤੇ ਹੋਏ ਨੇ। ਕਮੈਂਟ ਮੈਂ ਪਿਆਰ ਨਾਲ ਹੀ ਕਹਿਣੀ ਆ, ਜੇ ਤੁਸੀਂ ਕੁਝ ਪੁੱਛਣਾ ਹੁੰਦਾ ਤਾਂ ਕਮੈਂਟ ਔਨ ਰੱਖੋ, ਆਫ ਨਾ ਕਰੋ। ਕੀ ਗੱਲ ਤੁਸੀਂ ਕਮੈਂਟ ਆਪਦੇ ਬੰਦ ਕਰ ਲੈਂਦੇ ਹੋ? ਬਈ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਹਾਂਜੀ, ਇੱਕ ਹੋਰ ਗੱਲ ਦੇ ਬਹੁਤ ਮੈਸੇਜ ਆਉਂਦੇ ਨੇ, ਜਾਂ ਤਾਂ ਘਰ ਦੇ ਵਿੱਚ ਹੀ ਕਿਸੇ ਦੀ ਚਾਚੇ ਤਾਏ ਦੀ ਜਾਂ ਪਿਓ ਨਹੀਂ ਜ਼ਮੀਨ 'ਚੋਂ ਹਿੱਸਾ ਦਿੰਦਾ ਜਾਂ ਮਾਂ ਨਹੀਂ ਦਿੰਦੀ ਜਾਂ ਭਰਾ ਭਰਾ ਨੂੰ ਹਿੱਸਾ ਨਹੀਂ ਦਿੰਦਾ, ਉਹਨਾਂ ਦਾ ਆਪਸ ਵਿੱਚ ਜ਼ਮੀਨ ਦਾ ਝਗੜਾ ਜਾਂ ਮਕਾਨ ਦਾ ਝਗੜਾ। ਦੇਖੋ, ਕਰਨਾ ਇੱਕ ਛੋਟਾ ਜਿਹਾ ਕੰਮ ਕਰਨਾ ਪਊਗਾ। ਤੁਸੀਂ ਕੀ ਕਰਨਾ, ਬੁੱਧਵਾਰ ਵਾਲੇ ਦਿਨ ਜਾਂ ਫਿਰ ਵੀਰਵਾਰ ਵਾਲੇ ਦਿਨ, ਅੱਵਲ ਤਾਂ ਬੁੱਧਵਾਰ ਵਾਲੇ ਦਿਨ ਕਰਦਾ ਬਾਹਲਾ ਚੰਗਾ ਵਾ। ਹਲਦੀ ਘੋਲਣੀ ਆ ਦੁੱਧ ਦੇ ਵਿੱਚ, ਗਲਾਸ ਦੇ ਵਿੱਚ ਲੈ ਲਿਓ, ਥੋੜ੍ਹਾ ਜਿਹਾ 50 ਕੁ ਗ੍ਰਾਮ ਦੁੱਧ ਲੈ ਲਓ, ਜਿੰਨਾ ਕੁ ਸਰਦਾ, ਉਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਘੋਲ ਲਓ। ਘੋਲ ਕੇ ਜਿਹੜੀ ਲੜਾਈ ਝਗੜੇ ਵਾਲੀ ਜ਼ਮੀਨ ਆ ਜਾਂ ਦੁਕਾਨ ਆ ਜਾਂ ਮਕਾਨ ਆ ਜਾਂ ਪ੍ਰਾਪਰਟੀ ਕੋਈ ਵੀ ਚੀਜ਼ ਆ ਤੁਹਾਡੀ, ਤੁਸੀਂ ਉਹਨੂੰ ਵੇਚਣਾ ਚਾਹੁੰਦੇ ਹੋ, ਉਹ ਵਿਕ ਨਹੀਂ ਰਹੀ। ਜਦੋਂ ਰੌਲਾ ਪੈਂਦਾ ਵਿਕੂ ਕਿੱਥੋਂ? ਤੁਸੀਂ ਹੁਣ ਕੀ ਕਰਨਾ, ਉੱਥੇ ਉਹ ਦੁੱਧ ਲਿਜਾਣਾ, ਬੜੇ ਪਿਆਰ ਦੇ ਨਾਲ ਉੱਥੇ ਦੁੱਧ ਪਾ ਦੇਣਾ, ਉਸ ਤੋਂ ਬਾਅਦ ਬੇਨਤੀ ਕਰ ਦਿਓ। ਅਗਰ ਤੁਸੀਂ ਉਸ ਜ਼ਮੀਨ ਦੇ ਵਿੱਚ ਨਹੀਂ ਜਾ ਸਕਦੇ, ਰੌਲੇ ਵਾਲੀ ਜ਼ਮੀਨ ਆ, ਹਨੇਰੇ ਸੁਨੇਰੇ ਪਾ ਦਿਓ, ਉੱਥੇ ਖੜ੍ਹ ਕੇ ਬੇਨਤੀ ਕਰ ਦਿਓ।
ਵੀ ਇਹ ਜ਼ਮੀਨ ਹੈ ਜਿਹੜੀ ਰੌਲੇ ਵਾਲੀ, ਹੇ ਭਗਵਾਨ, ਹੇ ਸੱਚੇ ਪਾਤਸ਼ਾਹ, ਹੇ ਪਰਮਾਤਮਾ, ਇਹਦਾ ਜਲਦੀ ਨਿਬੇੜਾ ਹੋ ਜਾਵੇ, ਜਲਦੀ ਸਾਨੂੰ ਹੱਕ ਮਿਲ ਜਾਵੇ। ਬਸ ਇੰਨੀ ਗੱਲ ਕਹਿਣੀ ਹੈ, ਬਹੁਤ ਜਲਦੀ ਫੈਸਲਾ ਤੁਹਾਡੇ ਹੱਕ ਵਿੱਚ ਹੋ ਜਾਊਗਾ। ਬਾਕੀ ਹਾਂ, ਜਿਹੜੇ ਪਿੱਪਲ ਬਾਰੇ ਪੁੱਛਦੇ ਨੇ ਕਈ ਲੋਕ ਬਈ ਜੀ ਸਾਡਾ ਮੁਕੱਦਮਾ ਚੱਲਦਾ, ਸਾਨੂੰ ਪਿੱਪਲ ਨਹੀਂ ਮਿਲ ਰਿਹਾ। ਦੇਖੋ ਬੇਟਾ, ਉਹ ਤਾਂ ਤੁਹਾਨੂੰ ਪਿੱਪਲ ਥੱਲੇ ਕਰਨਾ ਪੈਣਾ ਉਹ ਕੰਮ। ਬਾਕੀ ਰਹੀ ਗੱਲ ਪਿੱਪਲ ਦੀ, ਜੇ ਤੁਹਾਨੂੰ 11 ਪਿੱਪਲ ਨਹੀਂ ਮਿਲਦੇ, ਹਾਂ ਤੁਸੀਂ ਵਾਰ-ਵਾਰ 11 ਐਤਵਾਰ ਨੇ ਖਨੀ ਸ਼ਨੀਵਾਰ, ਇੰਨਾ ਤਾਂ ਹੁਣ ਮੇਰੇ ਵੀ ਨਹੀਂ ਯਾਦ ਹੈਗਾ, ਤੁਹਾਨੂੰ ਪਤਾ, ਤੁਸੀਂ ਵੀਡੀਓ ਸੁਣਦੇ ਹੋ, ਮੈਂ ਤਾਂ ਭੁੱਲ ਜਾਂਦੀ ਹਾਂ। ਅਤੇ ਤੁਸੀਂ ਉਸ ਤਰ੍ਹਾਂ ਹੀ ਇੱਕ ਪਿੱਪਲ ਥੱਲੇ ਹੀ 11 ਵਾਰ ਤੁਸੀਂ ਜਿਹੜਾ ਸਮਾਨ ਆ ਰੱਖ ਸਕਦੇ ਹੋ, ਇੰਨਾ ਕੰਮ ਕਰ ਸਕਦੇ ਹੋ। ਜੇ 11 ਪਿੱਪਲ ਨਹੀਂ ਮਿਲਦੇ, ਇੱਕ ਪਿੱਪਲ ਥੱਲੇ ਤੁਸੀਂ ਇਹ ਕੰਮ ਕਰ ਸਕਦੇ ਹੋ। ਇੰਨਾ ਕੁ ਮੈਂ ਤੁਹਾਡਾ ਕਰ ਸਕਦੀ ਹਾਂ। ਬਾਕੀ ਕਈ ਪੁੱਛਦੇ ਸੀ ਜੀ, ਇਹ ਉਹ ਜਿਹੜੀ ਚਾਰ ਚੀਜ਼ਾਂ ਨੇ ਉਹਨਾਂ ਵਿੱਚ ਕਾਲੀਆਂ ਮਿਰਚਾਂ ਪਾ ਸਕਦੇ ਹੋ, ਪਰ ਮੈਂ ਤਾਂ ਨਹੀਂ ਕਹਿੰਦੀ, ਜੇ ਤੁਹਾਡਾ ਮਨ ਕਰਦਾ ਤੁਸੀਂ ਪਾ ਸਕਦੇ ਹੋ, ਕੋਈ ਗੱਲ ਨਹੀਂ, ਕਾਲੀ ਮਿਰਚ ਦਾ ਵੀ ਕੋਈ ਗਲਤ ਕੰਮ ਨਹੀਂ ਹੈ, ਠੀਕ ਆ। ਪਰ ਵੈਸੇ ਮੈਨੂੰ ਚਾਰ ਚੀਜ਼ਾਂ ਹੀ ਲਿਖੀਆਂ ਹੋਈਆਂ ਨੇ, ਮੈਂ ਚਾਰ ਹੀ ਤੁਹਾਨੂੰ ਦੱਸਦੀ ਹਾਂ।